ਪੁਲਿਸ ਵੱਲੋਂ ਕਾਬੂ ਕੀਤੀ ਗਈ ਇਹ ਸੁਨੱਖੀ ਮੁਟਿਆਰ, ਜਿਸ ਨੇ ਗੈਰ ਮਰਦ ਦੇ ਇਸ਼ਕ 'ਚ ਅੰਨੀ ਹੋ ਜਿਸ ਸਾਜ਼ਿਸ਼ ਨੂੰ ਅੰਜਾਮ ਦਿੱਤਾ, ਸੁਣ ਕੇ ਤੁਸੀਂ ਵੀ ਹਿੱਲ ਜਾਓਗੇ। ਇੱਕੀ ਅਗਸਤ ਨੂੰ ਪ੍ਰਿਯੰਕਾ ਸ਼ਰਮਾ ਨਾਂ ਦੀ ਇਹ ਮੁਟਿਆਰ ਰੋਂਦੀ ਕਰਲਾਉਂਦੀ ਥਾਣੇ ਸ਼ਿਕਾਇਤ ਦਰਜ ਕਰਵਾਉਂਦੀ ਹੈ ਕਿ ਉਸ ਤੇ ਐਸਿਡ ਦਾ ਅਟੈਕ ਹੋਇਆ, ਜੋ ਕਿ ਉਸ ਦੇ ਘਰ ਵਾਲੇ ਵੱਲੋਂ ਕੀਤਾ ਗਿਆ। ਮਾਮਲਾ ਕੁਝ ਇਸ ਤਰ੍ਹਾਂ: ਗਾਜ਼ੀਆਬਾਦ ਦੇ ਰਾਜਨਗਰ ਐਕਸਟੈਂਸ਼ਨ ਦੀ ਰਹਿਣ ਵਾਲੀ ਪ੍ਰਿਯੰਕਾ ਸ਼ਰਮਾ, ਜੋ ਕਿ ਇੱਕ ਪ੍ਰਾਈਵੇਟ ਕੰਪਨੀ 'ਚ ਹਾਈ ਪ੍ਰੋਫਾਈਲ ਜੌਬ ਕਰਦੀ ਹੈ, ਤੇ ਇਸ ਦੀ ਲਵ ਮੈਰਿਜ ਦੋ ਹਜ਼ਾਰ ਅਠਾਰਾਂ 'ਚ ਪਟੇਲ ਨਗਰ ਦੇ ਰਹਿਣ ਵਾਲੇ ਅਰਪਿਤ ਸ਼ੁਕਲਾ ਨਾਲ ਹੋ ਜਾਂਦੀ ਹੈ, ਪਰ ਦੋ ਸਾਲ ਬਾਅਦ ਹੀ ਪਰਿਵਾਰਕ ਕਲੇਸ਼ ਦੇ ਚੱਲਦਿਆਂ ਦੋਵੇਂ ਵੱਖ ਹੋ ਜਾਂਦੇ ਨੇ, ਕਿਉਂਕਿ ਪ੍ਰਿਯੰਕਾ ਦਾ ਚੱਕਰ ਵਿਆਹੇ ਵਰੇ ਪੁਲਕ ਤਿਆਗੀ ਨਾਂ ਦੇ ਬੰਦੇ ਨਾਲ ਚੱਲ ਪੈਂਦਾ ਹੈ। ਆਪਣੇ ਘਰ ਵਾਲੇ ਅਤੇ ਆਸ਼ਿਕ ਦੀ ਘਰਵਾਲੀ ਨੂੰ ਰਾਹ ਚੋਂ ਹਟਾਉਣ ਲਈ ਪ੍ਰਿਯੰਕਾ ਸ਼ਰਮਾ ਆਪਣੇ ਪ੍ਰੇਮੀ ਪੁਲਕਤ ਦੇ ਨਾਲ ਮਿਲ ਕੇ ਖੇਡਦੀ ਹੈ ਇੱਕ ਗੰਦੀ ਸਾਜ਼ਿਸ਼, ਤੇ ਫਿਰ ਡਰਾਮਾ ਰਚ ਆਪਣੇ ਉੱਤੇ ਘਰ ਵਾਲੇ ਵੱਲੋਂ ਤੇਜ਼ਾਬ ਸੁੱਟਣ ਦੀ ਝੂਠੀ ਕਹਾਣੀ ਗੜ ਥਾਣੇ ਨਾਂ ਲਿਖਵਾਉਂਦੀ ਹੈ ਆਪਣੇ ਘਰ ਵਾਲੇ, ਆਪਣੇ ਆਸ਼ਿਕ ਦੀ ਘਰਵਾਲੀ ਤੇ ਉਸ ਦੇ ਜੀਜੇ ਦਾ। ਪਰ ਜਾਂਚ ਦੇ ਦੌਰਾਨ ਪੁਲਿਸ ਪ੍ਰਿਯੰਕਾ ਦੀ ਫੋਨ ਕਾਲ ਜਦੋਂ ਚੈੱਕ ਕਰਦੀ ਹੈ ਤਾਂ ਪੰਜਾਹ ਤੋਂ ਵੱਧ ਕਾਲਾਂ ਉਸ ਦਿਨ ਦੀਆਂ ਉਹ ਆਪਣੇ ਆਸ਼ਿਕ ਦੇ ਨਾਲ ਨਿਕਲਦੀਆਂ ਨੇ। ਬਸ ਫਿਰ ਪੁਲਿਸ ਨੂੰ ਮਿਲ ਜਾਂਦਾ ਇੱਕ ਸੁਰਾਗ, ਜਿਸ ਤੋਂ ਬਾਅਦ ਜਾਂਚ ਤੋਂ ਬਾਅਦ ਸਾਰਾ ਮਾਮਲਾ ਸਾਫ਼ ਹੋ ਜਾਂਦਾ ਹੈ ਤੇ ਫਿਰ ਪ੍ਰਿਯੰਕਾ ਆ ਜਾਂਦੀ ਹੈ ਪੁਲਿਸ ਦੇ ਅੜਿੱਕੇ। Bureau report, S M Z News.